Star Asia ਦੇਖਣ ਵਾਲੇ ਦਰਸ਼ਕਾਂ ਦਾ ਇੱਕ ਵਾਰ ਫਿਰ ਤੋਂ ਸਵਾਗਤ ਹੈ। ਇਸ ਵੇਲੇ ਦੀ ਇੱਕ ਬਹੁਤ ਹੀ ਅਹਿਮ ਜਾਣਕਾਰੀ ਹੈ ਜੋ ਤੁਹਾਡੇ ਨਾਲ ਸਾਂਝੀ ਕਰਨ ਜਾ ਰਿਹਾ ਹਾਂ। ਜਿਸ ਤਰ੍ਹਾਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਕੁਝ ਸਾਲ ਪਹਿਲਾਂ ਅਕਾਲੀ ਸਰਕਾਰ ਦੇ ਸਮੇਂ ਵੱਖ-ਵੱਖ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵੱਖ-ਵੱਖ ਮੁਹੱਲਿਆਂ ਦੇ ਵਿੱਚ ਛੋਟੇ-ਛੋਟੇ clinic ਖੋਲ੍ਹੇ ਗਏ ਸਨ, ਜਿਸ ਦਾ ਉੱਥੋਂ ਦੇ ਰਹਿਣ ਵਾਲੇ ਲੋਕਾਂ ਨੂੰ ਬਹੁਤ ਵੱਡਾ ਫਾਇਦਾ ਹੋਇਆ ਸੀ। ਉਸ ਤੋਂ ਬਾਅਦ ਉਹ clinic ਲਗਾਤਾਰ ਕਾਂਗਰਸ ਸਰਕਾਰ ਵੇਲੇ ਵੀ ਚੱਲਦੇ ਰਹੇ। ਇਸ ਤੋਂ ਬਾਅਦ ਜਦੋਂ ਦੋ ਹਜ਼ਾਰ ਬਾਈ ਦੇ ਵਿੱਚ ਪੰਜਾਬ ਦੇ ਵਿੱਚ aam aadmi party ਦੀ ਸਰਕਾਰ ਬਣੀ ਤਾਂ ਉਹਨਾਂ ਕਲੀਨਿਕਾਂ ਦਾ ਨਾਮ ਬਦਲ ਕੇ, ਕਿਉਂਕਿ ਪਹਿਲਾਂ ਉਹ ਜਿੰਨੇ ਵੀ clinic ਸਨ ਉਹ ਸਾਰੇ national health mission ਦੇ ਨਾਂ ਦੇ ਨਾਂ ਨਾਲ ਚਲਾਏ ਜਾਂਦੇ ਸਨ, ਪਰ ਜਿਵੇਂ ਹੀ ਪੰਜਾਬ ਦੇ ਵਿੱਚ aam aadmi party ਦੀ ਸਰਕਾਰ ਬਣੀ ਤਾਂ ਉਹਨਾਂ ਕਲੀਨਿਕਾਂ ਨੂੰ ਆਮ ਆਦਮੀ clinic ਦਾ ਨਾਂ ਦੇ ਦਿੱਤਾ ਗਿਆ ਤੇ ਉਹਨਾਂ ਉੱਤੇ ਪੰਜਾਬ ਦੇ ਮਾਣਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦੀ ਤਸਵੀਰ ਲਗਾ ਦਿੱਤੀ ਗਈ। ਸੋ ਇਸ ਗੱਲ ਨੂੰ ਲੈ ਕੇ ਕੇਂਦਰ ਦੀ ਭਾਜਪਾ ਸਰਕਾਰ ਤੇ ਪੰਜਾਬ ਦੀ ਆਮ ਆਦਮੀ ਸਰਕਾਰ ਜਿਹੜੀ ਸੀ, ਇਹਨਾਂ ਦੇ ਵਿੱਚ ਉਸ ਵੇਲੇ ਤੋਂ ਲਗਾਤਾਰ ਕੁੜੱਤਣ ਜਾਰੀ ਸੀ ਤੇ ਇਹ ਜਿਹੜੇ clinic ਸਨ ਜਿਹੜੇ ਕੇਂਦਰ ਸਰਕਾਰ ਦੇ ਸਹਾਇਤਾ ਦੇ ਨਾਲ ਚੱਲਦੇ ਸਨ, ਕੇਂਦਰ ਵੱਲੋਂ ਬਹੁਤ ਵੱਡੇ ਫੰਡ ਇਹਨਾਂ ਕਲੀਨਿਕਾਂ ਨੂੰ ਮਿਲਦੇ ਸਨ ਤੇ ਪੰਜਾਬ ਸਰਕਾਰ ਵੀ ਇਹਨਾਂ ਫੰਡਾਂ ਦੇ ਵਿੱਚ ਆਪਣਾ ਹਿੱਸਾ ਪਾ ਕੇ ਤੇ ਲੋਕਾਂ ਦੀ ਸਿਹਤ ਭਲਾਈ ਲਈ ਇਹਨਾਂ ਕਲੀਨਿਕਾਂ ਰਾਹੀਂ ਕਾਰਜ ਕੀਤੇ ਜਾਂਦੇ ਸਨ। ਪਰ ਜਿਵੇਂ ਹੀ aam aadmi party ਦੀ ਸਰਕਾਰ ਆਈ ਤੇ ਜਿਵੇਂ ਹੀ ਉਹਨਾਂ ਨੇ ਇਹਨਾਂ ਕਲੀਨਿਕਾਂ ਦਾ ਨਾਮ ਬਦਲਿਆ ਤੇ ਉਹਨਾਂ ਉੱਤੇ ਮੁੱਖ ਮੰਤਰੀ ਭਗਵਾਨ ਭਗਵੰਤ ਮਾਨ ਜੀ ਦੀ ਫੋਟੋ ਲਗਾ ਦਿੱਤੀ ਗਈ, ਤਾਂ ਕੇਂਦਰ ਦੀ ਸਰਕਾਰ ਨੇ ਇਸ ਉੱਤੇ ਇਤਰਾਜ਼ ਕੀਤਾ ਤੇ ਉਹਨਾਂ ਨੇ ਇਹਨਾਂ ਕਲੀਨਿਕਾਂ ਨੂੰ ਮਿਲਣ ਵਾਲੇ ਫੰਡ ਰੋਕ ਦਿੱਤੇ। ਸੋ ਕੇਂਦਰ ਵੱਲੋਂ ਮਿਲਣ ਵਾਲੇ ਫੰਡਾਂ ਕਾਰਨ ਜਿਹੜੇ ਕਰੋੜਾਂ ਰੁਪਈਆ ਹੁੰਦੇ ਸਨ, ਉਸ ਕਾਰਨ ਇਹ mohalla clinic ਇਹਨਾਂ ਦੇ ਵਿੱਚ ਦਿੱਤੀਆਂ ਜਾਣ ਵਾਲੀਆਂ ਸੇਵਾਵਾਂ ਬੁਰੀ ਤਰ੍ਹਾਂ ਪ੍ਰਭਾਵਿਤ ਹੋਣ ਲੱਗੀਆਂ ਤੇ ਸਥਿਤੀ ਡਾਵਾਂਡੋਲ ਹੋਣ ਲੱਗੀ, ਜਿਸ ਨੂੰ ਲੈ ਕੇ ਪਿਛਲੇ ਕੁਝ ਸਮੇਂ ਤੋਂ ਕੇਂਦਰ ਦੀ ਸਰ ਭਾਜਪਾ ਸਰਕਾਰ ਤੇ ਪੰਜਾਬ ਦੀ aam aadmi party ਦੀ ਸਰਕਾਰ ਦੇ ਵਿੱਚ ਗੱਲਬਾਤ ਦਾ ਸਿਲਸਿਲਾ ਜਾਰੀ ਸੀ ਤੇ ਹੁਣ ਜਿਹੜਾ ਉਹ ਫੰਡ ਮਿਲਣ ਵਾਲਾ ਡੈਡਲੌਕ ਬਣਿਆ ਹੋਇਆ ਸੀ ਉਹ ਟੁੱਟ ਗਿਆ ਹੈ। ਪਰ ਇਹ ਫੰਡ ਕੇਂਦਰ ਸਰਕਾਰ ਜਿਹੜੀ ਜਾਰੀ ਕਰੇਗੀ, ਉਹ ਫੰਡ ਜਾਰੀ ਕਰਨ ਨੂੰ ਲੈ ਕੇ ਉਹਨੇ ਕੁਝ ਜਿਹੜੀਆਂ ਨੇ ਉਹ ਆਪਣੀਆਂ ਸ਼ਰਤਾਂ ਰੱਖੀਆਂ ਨੇ। ਉਹਨਾਂ ਸ਼ਰਤਾਂ ਦੇ ਵਿੱਚ ਉਹਨਾਂ ਨੇ ਜਿਹੜੀ ਪਹਿਲੀ ਸ਼ਰਤ ਲਾਈ ਆ ਕਿ ਜਿਹੜਾ ਇਹਨਾਂ ਕਲੀਨਿਕਾਂ ਦਾ ਪੁਰਾਣਾ ਨਾਂ ਸੀ ਉਹ ਬਹਾਲ ਕੀਤਾ ਜਾਵੇਗਾ ਤੇ ਦੂਸਰਾ ਇਹਦੇ ਉੱਤੋਂ ਪੰਜਾਬ ਦੇ ਮੁੱਖ ਮੰਤਰੀ ਦੀ ਫੋਟੋ ਜਿਹੜੀ ਆ ਉਤਾਰੀ ਜਾਏਗੀ। ਸੋ ਤੁਹਾਨੂੰ ਸਾਰਿਆਂ ਨੂੰ ਦੱਸ ਦਈਏ ਕਿ ਸਭ ਤੋਂ ਪਹਿਲਾਂ ਇਹ ਜਿਹੜੇ ਇਹਨਾਂ ਦਾ ਨਾਂ ਸੀ ਜਿਹੜਾ ਭਗਵੰਤ ਮਾਨ ਦੀ ਸਰਕਾਰ ਨੇ ਰੱਖਿਆ, ਉਹ ਇਹਨਾਂ ਦਾ ਨਾਂ ਰੱਖ ਦਿੱਤਾ ਸੀ ਏ ਏ ਸੀ, ਭਾਵ ਕਿ ਆਮ ਆਦਮੀ clinic, ਤੇ ਉਹਦੇ ਉੱਤੇ ਫੋਟੋ ਸੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ। ਤੇ ਹੁਣ ਜਿਹੜਾ ਇਹਦਾ ਨਵਾਂ ਨਾਂ ਰੱਖਿਆ ਜਾਵੇਗਾ, ਫਿਰ ਜਿਹੜਾ ਪਹਿਲਾਂ ਵਾਲਾ ਸੀ ਉਹ ਰੱਖਿਆ ਜਾਵੇਗਾ ਐਨ ਐਚ ਐਮ, ਭਾਵ ਕਿ national health mission. ਹੁਣ ਨਾਮ ਵੀ ਚੇਂਜ ਹੋਵੇਗਾ ਤੇ ਨਾਲ ਹੀ ਇਹਦੇ ਉੱਤੋਂ ਫੋਟੋ ਲੱਥੇਗੀ। ਫੋਟੋ ਲੱਥ ਕੇ ਉਸ ਫੋਟੋ ਦੇ ਉੱਤੇ ਕਿਹਦੀ ਫੋਟੋ ਲੱਗੇਗੀ, ਇਹ ਫਿਲਹਾਲ ਅਜੇ ਫੈਸਲਾ ਨਹੀਂ ਹੋ ਸਕਿਆ। ਉਸ ਥਾਂ ਦੇ ਉੱਤੇ ਫੋਟੋ ਜ਼ਰੂਰ ਕਿਸੇ ਦੀ ਲੱਗੇਗੀ, ਪਰ ਕਿਹਦੀ ਲੱਗੇਗੀ ਇਸ ਬਾਰੇ ਫੈਸਲਾ ਅਜੇ ਹੋਵੇਗਾ। ਪਰ ਜਿਹੜਾ ਨਾਂ ਹੈ ਉਹ ਆਮ ਆਦਮੀ clinic ਤੋਂ national health mission ਜਿਹੜਾ ਉਹ ਰੱਖਿਆ ਜਾਵੇਗਾ। ਸੋ ਜਿਵੇਂ ਹੀ ਇਹਦਾ ਨਾਂ ਬਦਲਿਆ ਜਾਵੇਗਾ, ਉੱਤੋਂ ਮੁੱਖ ਮੰਤਰੀ ਭਗਵੰਤ ਮਾਨ ਜੀ ਦੀ ਫੋਟੋ ਲੱਥੇਗੀ, ਤਾਂ ਉਹ ਫੰਡ ਕੇਂਦਰ ਸਰਕਾਰ ਜਾਰੀ ਕਰੇਗੀ। ਤੁਹਾਨੂੰ ਇਹ ਵੀ ਦੱਸ ਦਈਏ ਕਿ ਤਕਰੀਬਨ ਸਾਢੇ ਛੇ ਸੌ ਕਰੋੜ ਰੁਪਈਆ ਸਾਲ ਦਾ ਜਿਹੜਾ ਏ ਉਹ ਇਹਨਾਂ mohalla ਕਲੀਨਿਕਾਂ ਵਾਸਤੇ ਫੰਡ ਕੇਂਦਰ ਵੱਲੋਂ ਜਾਰੀ ਹੋਏਗਾ। ਸਾਢੇ ਛੇ ਸੌ ਕਰੋੜ ਰੁਪਈਆ ਜਿਹੜਾ ਕਿ ਅਠਾਰਾਂ ਮਹੀਨਿਆਂ ਤੋਂ ਲਗਾਤਾਰ ਰੁਕਿਆ ਹੋਇਆ ਸੀ ਕੇਂਦਰ ਤੇ ਰਾਜ ਸਰਕਾਰ ਦੇ ਟਕਰਾਅ ਕਾਰਨ। ਤੇ ਨਾਲ ਇਹ ਵੀ ਤੁਹਾਨੂੰ ਦੱਸ ਦਈਏ ਕਿ ਪੰਜਾਬ ਦੇ ਵਿੱਚ ਇਸ ਸਮੇਂ ਅੱਠ ਸੌ ਸੱਤਰ ਦੇ ਕਰੀਬ ਕਰੀਬ mohalla clinic ਨੇ, ਜੋ ਤਕਰੀਬਨ ਸਾਰੇ ਦੇ ਸਾਰੇ ਜਿਹੜੇ ਨੇ ਉਹ ਰਾਜ ਦੇ ਜਿਹੜਾ ਸਿਹਤ ਵਿਭਾਗ ਆ ਉਹਦੇ ਅੰਡਰ ਨਹੀਂ ਆਉਂਦੇ। ਅੱਠ ਸੌ ਸੱਤਰ ਦੇ ਸੱਤਰ ਜਿਹੜੇ ਆ ਉਹਨੂੰ ਪੰਜਾਬ ਸਰਕਾਰ ਜਿਹੜੀ ਆ ਉਹਦਾ ਜਿਹੜਾ ਸਿਹਤ ਵਿਭਾਗ ਆ ਉਹਦੇ ਅੰਡਰ ਨਹੀਂ ਆਉਂਦੇ। ਸੋ ਕੁਛ ਜਿਹੜੇ ਉਹਦੇ ਅੰਡਰ ਆਉਂਦੇ ਨੇ ਤੇ ਕੁਛ ਜਿਹੜੇ ਅੰਡਰ ਨਹੀਂ ਆਉਂਦੇ, ਉਹਨਾਂ ਦੇ ਵਿੱਚ ਸਿਹਤ ਸੇਵਾਵਾਂ ਜਿਹੜੀਆਂ ਨੇ ਉਹ ਜ਼ਰੂਰ ਪ੍ਰਭਾਵਿਤ ਹੋਣਗੀਆਂ। ਸੋ ਇਹ ਵੀ ਕਿਹਾ ਜਾ ਰਿਹਾ ਹੈ ਕਿ ਜਿਹੜੀ ਇਹ ਹੁਣ ਰਾਜ ਸਰਕਾਰ ਆ ਉਹਨੇ ਜਿਹੜੀ ਕੇਂਦਰ ਦੀ ਗੱਲ ਮੰਨ ਲਈ ਹੈ ਕਿ ਠੀਕ ਹੈ, ਇਸ ਨੂੰ ਅਸੀਂ ਤੁਹਾਡਾ ਜੋ ਤੁਹਾਡੀਆਂ ਸ਼ਰਤਾਂ ਦੇ ਅਨੁਸਾਰ ਚਲਾਵਾਂਗੇ ਤੇ ਕਿਰਪਾ ਕਰਕੇ ਜਿਹੜੇ ਫੰਡ ਨੇ ਉਹ ਜਾਰੀ ਕੀਤੇ ਜਾਣ, ਕਿਉਂਕਿ ਕੇਂਦਰ ਸਰਕਾਰ ਨੇ ਰਾਜ ਸਰਕਾਰ ਦੇ ਉੱਤੇ ਇਹ ਦੋਸ਼ ਲਗਾਇਆ ਸੀ ਕਿ ਰਾਜ ਸਰਕਾਰਾਂ ਦਾ ਤੇ ਕੇਂਦਰ ਸਰਕਾਰਾਂ ਦਾ ਇੱਕ ਲਿਖਤੀ ਸਮਝੌਤਾ ਹੋਇਆ ਏ ਸਿਹਤ ਸੇਵਾਵਾਂ ਨੂੰ ਚਲਾਉਣ ਵਾਸਤੇ, ਤੇ ਪੰਜਾਬ ਦੀ ਸਰਕਾਰ ਨੇ ਉਸ ਸਮਝੌਤੇ ਦੀ ਉਲੰਘਣਾ ਕੀਤੀ ਆ, ਜਿਸ ਕਰਕੇ ਫੰਡ ਰੋਕੇ ਨੇ। ਸੋ ਹੁਣ ਪੰਜਾਬ ਸਰਕਾਰ ਉਹਨੂੰ ਆਯੁਸ਼ਮਾਨ ਭਾਰਤ ਸਿਹਤ ਅਤੇ ਤੰਦਰੁਸਤੀ ਕੇਂਦਰ ਦੇ ਵਜੋਂ ਜਿਹੜੀ ਆ ਉਹ ਪੰਜਾਬ ਦੇ ਵਿੱਚ ਚਲਾਵੇਗੀ। ਤੇ ਪੰਜਾਬ ਸਰਕਾਰ ਨੇ ਇਹ ਗੱਲ ਕਹੀ ਆ ਕਿ ਅਸੀਂ ਤੁਹਾਡੀਆਂ ਸ਼ਰਤਾਂ ਜਿਹੜੀਆਂ ਉਹ ਮੰਨਦੇ ਆ, ਜਿਹੜਾ ਪਹਿਲਾਂ ਹੀ ਸਾਡਾ ਰਾਜ ਸਰਕਾਰਾਂ ਦਾ ਸਮਝੌਤਾ ਹੈ ਕੇਂਦਰ ਦੇ ਨਾਲ, ਉਹਦੇ ਅਨੁਸਾਰ ਹੁਣ ਸਾਨੂੰ ਗਿਆਰਾਂ ਸੌ ਕਰੋੜ ਰੁਪਈਆ ਜਿਹੜਾ ਇਹਨਾਂ ਨੂੰ ਚਲਾਉਣ ਵਾਸਤੇ ਦਿੱਤਾ ਜਾਵੇ। ਔਰ ਇਹ ਆਸ ਬਣਦੀ ਹੈ ਕਿ ਉਹ ਗਿਆਰਾਂ ਸੌ ਕਰੋੜ ਰੁਪਈਆ ਜਿਹੜਾ ਪੰਜਾਬ ਨੂੰ ਦਿੱਤਾ ਜਾਵੇਗਾ, ਜਿਹਦੇ ਨਾਲ ਪੰਜਾਬ ਦੇ ਵਿੱਚ ਸਿਹਤ ਸਹੂਲਤਾਂ ਦੀ ਲੜੀ ਜਿਹੜੀ ਆ ਚੱਲ ਰਹੀ ਉਹ ਪਹਿਲਾਂ ਵਾਂਗ ਹੀ ਬਹੁਤ ਵਧੀਆ ਤਰੀਕੇ ਦੇ ਨਾਲ ਚੱਲੇਗੀ। ਸੋ ਸਾਡੇ Star Asia ਵੱਲੋਂ ਤੇ ਇਹ ਸੁਝਾਅ ਹੈ ਕਿ ਚਾਹੇ ਇਹਨਾਂ ਕਲੀਨਿਕਾਂ ਨੂੰ ਰਾਜ ਸਰਕਾਰ ਚਲਾਵੇ ਤੇ ਚਾਹੇ ਕੇਂਦਰ ਸਰਕਾਰ ਚਲਾਵੇ, ਕਿਉਂਕਿ ਲੋਕਾਂ ਦੀ ਸਿਹਤ ਦੇ ਨਾਲ ਖਿਲਵਾੜ ਨਹੀਂ ਹੋਣਾ ਚਾਹੀਦਾ। ਟੈਕਸ ਲੋਕ ਦਿੰਦੇ ਨੇ ਤੇ ਉਸ ਟੈਕਸਾਂ ਨੂੰ ਸੁਚਾਰੂ ਢੰਗ ਦੇ ਨਾਲ ਵਰਤੋਂ ਕਰਨੀ ਇਹ ਸਰਕਾਰਾਂ ਦੇ ਜਿਹੜੀ ਆ ਉਹਨਾਂ ਦੇ ਅਧੀਨ ਆਉਂਦਾ ਹੈ। ਲੋਕਾਂ ਦੇ ਟੈਕਸਾਂ ਦੇ ਨਾਲ ਸਰਕਾਰਾਂ ਨੇ ਜਿਹੜੇ ਕਾਰਜ ਕਰਨੇ ਹੁੰਦੇ ਨੇ, ਜਿਹੜੇ ਭਲਾਈ ਦੇ ਕੰਮ ਕਰਨੇ ਹੁੰਦੇ ਨੇ, ਉਹਦੇ ਵਿੱਚ ਕਦੇ ਵੀ ਸਰਕਾਰਾਂ ਇੱਕ ਦੂਜੇ ਦੇ ਰਾਹ ਦੇ ਵਿੱਚ ਅੜਿੱਕਾ ਨਹੀਂ ਬਣਨਾ ਚਾਹੀਦਾ। ਸੋ ਆਸ ਕਰਦੇ ਹਾਂ ਕਿ ਪੰਜਾਬ ਦੇ ਵਿੱਚ ਸਿਹਤ ਸਹੂਲਤਾਂ ਬਹੁਤ ਵਧੀਆ ਢੰਗ ਦੇ ਨਾਲ ਚੱਲਣਗੀਆਂ। ਪਰ ਇੱਕ ਗੱਲ ਜ਼ਰੂਰ ਹੈ ਕਿ ਹੁਣ ਉਹਨਾਂ ਕਲੀਨਿਕਾਂ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਦੀ ਜਿਹੜੀ ਵੱਡੀ ਸਾਰੀ ਫੋਟੋ ਲੱਗੀ ਸੀ ਉਹ ਵੀ ਲੱਥ ਜਾਵੇਗੀ ਤੇ ਇਹਨਾਂ ਦਾ ਨਾਮ ਹੀ ਹੁਣ ਮਹ ਜਿਹੜਾ ਆਮ ਆਦਮੀ mohalla clinic ਨਹੀਂ ਰਹਿ ਜਾਵੇਗਾ। ਸੋ ਦੇਖਣਾ ਇਹ ਬਣਦਾ ਆਉਣ ਵਾਲੇ ਸਮੇਂ ਦੇ ਵਿੱਚ ਕਿ ਜਿਹੜਾ aam aadmi party ਦੀ ਸਰਕਾਰ ਨੇ ਚੋਣਾਂ ਤੋਂ ਪਹਿਲਾਂ ਵਾਅਦਾ ਕੀਤਾ ਸੀ ਕਿ ਅਸੀਂ ਲੋਕਾਂ ਦੀਆਂ ਸਿਹਤ ਸੇਵਾਵਾਂ ਬਹੁਤ ਵਧੀਆ ਦੇਵਾਂਗੇ, ਉਹਦੇ ਵਾਸਤੇ ਅਸੀਂ ਨਵੇਂ ਤੋਂ ਨਵੇਂ mohalla clinic ਜਿਹੜੇ ਬਣਾਵਾਂਗੇ। ਹੁਣ ਦੇਖਣਾ ਇਹ ਬਣਦਾ ਹੈ ਆਉਣ ਵਾਲੇ ਸਮੇਂ ਦੇ ਵਿੱਚ ਕਿ ਕੀ ਉਹ clinic aam aadmi party ਦੀ ਸਰਕਾਰ ਹੀ ਚਲਾਉਂਦੀ ਏ ਜਾਂ ਕੇਂਦਰ ਸਰਕਾਰ ਚਲਾਉਂਦੀ ਏ, ਤੇ ਜਿਹੜੇ clinic ਕੇਂਦਰ ਸਰਕਾਰ ਦੇ ਅੰਡਰ ਆ ਜਾਂਦੇ ਨੇ ਕਿ ਉਹਨਾਂ ਤੋਂ ਇਲਾਵਾ ਪੰਜਾਬ ਦੀ ਸਰਕਾਰ ਕੁਝ ਹੋਰ ਨਵੇਂ ਸਿਹਤ ਸਹੂਲਤਾਂ ਵਾਸਤੇ ਕੁਝ ਕੇਂਦਰ ਕੋਈ mohalla clinic ਬਣਾਵੇਗੀ। ਸੋ ਇਸ ਸੰਬੰਧੀ ਜਦੋਂ ਵੀ ਕੋਈ ਨਵੀਂ ਅਪਡੇਟ, ਕੋਈ ਨਵੀਂ ਖਬਰ ਪ੍ਰਾਪਤ ਹੋਈ ਤਾਂ ਤੁਹਾਡੇ ਨਾਲ ਸਾਂਝੀ ਕਰਾਂਗਾ। ਹੁਣ ਤੱਕ ਇੰਨੀ ਜੋ ਜਾਣਕਾਰੀ ਪ੍ਰਾਪਤ ਹੋਈ ਸੀ ਤੁਹਾਡੇ ਨਾਲ ਸਾਂਝੀ ਕਰਦਾ ਹਾਂ। ਆਉਣ ਵਾਲੇ ਸਮੇਂ ਦੇ ਵਿੱਚ ਇੱਕ ਨਵੀਂ ਜਾਣਕਾਰੀ ਹਾਜ਼ਰ ਲੈ ਕੇ ਹੋਵਾਂਗਾ। ਤਦ ਤੱਕ ਵਾਸਤੇ ਇਜਾਜ਼ਤ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।